ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai। ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਚਟਪਟੀ ਤੇ ਪਿੰਡਾਂ ਦੇ ਵਿੱਚ ਖਾਣ ਵਾਲੀ ਜਿਹੜੀ ਇੱਕ ਲਜ਼ੀਜ਼ ਜਿਹੀ ਰੈਸਪੀ ਹੈਗੀ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹੈਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਮੂੰਗਰੇ ਲੈ ਲਏ ਨੇਗੇ ਇਹ, ਤੇ ਉਸ ਤੋਂ ਬਾਅਦ ਨਾਲ ਹੀ ਇਹਦੇ ਦੋ ਟਮਾਟਰ, ਹਰੀਆਂ ਮਿਰਚਾਂ, ਅਦਰਕ ਤੇ ਹਰੇ ਪਿਆਜ਼ ਲੈ ਲਏ। ਇਹਨਾਂ ਨੂੰ ਆਪਾਂ ਸਾਫ਼ ਪਾਣੀ ਦੇ ਵਿੱਚ ਧੋ ਲਵਾਂਗੇ ਤੇ ਧੋ ਕੇ ਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਮਿਰਚਾਂ ਨੇਗੀਆਂ ਤੇ ਅਦਰਕ ਹੈ, ਸਭ ਤੋਂ ਪਹਿਲਾਂ ਕੁੰਡੇ 'ਚ ਰਗੜਾਂਗੇ। ਜਿਹੜੀ ਇਹ ਆਪਾਂ ਬਣਾਵਾਂਗੇ ਚਟਨੀ ਮੂੰਗਰਿਆਂ ਦੀ, ਤੇ ਇਹ ਆਪਾਂ ਕੁੰਡੇ 'ਚ ਬਣਾ ਕੇ ਤਿਆਰ ਕਰਾਂਗੇ, ਜਿਹਦਾ ਕਿ ਟੇਸਟ ਹੈਗਾ ਦੋ ਗੁਣਾ ਵੱਧ ਜਾਂਦਾ ਹੈਗਾ। ਕੁੰਡੇ ਘੋਟੇ 'ਚ ਚਟਨੀ ਰਗੜਨ ਨਾਲ ਮਿਕਸੀ ਨਾਲੋਂ ਜ਼ਿਆਦਾ ਵਧੀਆ ਮਤਲਬ ਕਿ ਬਣ ਕੇ ਤਿਆਰ ਹੁੰਦੀ ਹੈਗੀ। ਮਿਕਸੀ ਦੇ ਵਿੱਚ ਤਾਂ ਇੱਕ ਆਪਾਂ ਟਾਈਮ ਦੀ ਬਚਤ ਕਰਨ ਵਾਸਤੇ ਜਿਹੜੀ ਵੀ ਕੋਈ ਚੀਜ਼ ਹੈਗੀ ਰਗੜ ਲੈਂਦੇ ਹਾਂ, ਪਰ ਉਹੋ ਜਿਹਾ ਟੇਸਟ ਨਹੀਂ ਰਹਿੰਦਾ ਹੈਗਾ ਗਾ। ਜੇ ਆਪਾਂ ਇਹਨੂੰ ਮਿੱਟੀ ਦੇ ਕੁੰਡੇ ਦੇ ਵਿੱਚ ਅਤੇ ਨਿੰਮ ਦੇ ਘੋਟੇ ਨਾਲ ਜਿਹੜੀ ਚਟਨੀ ਰਗੜ ਕੇ ਤਿਆਰ ਕਰਦੇ ਹਾਂ, ਜਿਹੜਾ ਇਹਦਾ ਟੇਸਟ ਹੈਗਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਅਤੇ ਤਾਂ ਕਰਕੇ ਇੱਕ ਵਾਰੀ ਜਿਹੜੀ ਇਹ ਚਟਨੀ ਹੈਗੀ ਇਸ ਤਰ੍ਹਾਂ ਦੇ ਤਰੀਕੇ ਨਾਲ ਤੁਸੀਂ ਰਗੜ ਕੇ ਮਤਲਬ ਕਿ ਬਣਾ ਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਚਟਪਟੀ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਚਲੋ ਆਪਾਂ ਜਿਹੜੀ ਇਹ ਚਟਨੀ ਰਗੜਦੇ ਹੈਗੇ, ਇੱਥੇ ਆਪਾਂ ਹਰੀ ਮਿਰਚ ਅਦਰਕ ਨੂੰ ਪਹਿਲਾਂ ਰਗੜ ਲਿਆ ਹੈਗਾ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾ ਲਵਾਂਗੇ ਕੱਟ ਕੇ ਹਰਾ। ਸੁੱਕ ਜੇ ਹਰਾ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਜਿਹੜੇ ਸੁੱਕੇ ਪਿਆਜ਼ ਆ ਉਹ ਵੀ ਐਡ ਕਰ ਸਕਦੇ ਹੋਗੇ। ਤੁਸੀਂ ਦੋ ਸੁੱਕੇ ਪਿਆਜ਼ ਐਡ ਕਰ ਸਕਦੇ ਹੋ ਜਾਂ ਇੱਕ, ਜਿੰਨੇ ਵੀ ਤੁਸੀਂ ਜਿਹੜੀ ਚਟਨੀ ਹੈਗੀ ਬਣਾਉਣੀ ਆ ਉਸ ਹਿਸਾਬ ਨਾਲ। ਅਤੇ ਮੈਂ ਇੱਥੇ ਇਹਦੇ ਵਿੱਚ ਹਰਾ ਪਿਆਜ਼ ਭੁੱਕਾ ਸਮੇਤ ਹੀ ਮਤਲਬ ਕਿ ਪਾ ਲਿਆ। ਜਿਹੜਾ ਟੇਸਟ ਹੈ ਹਰੇ ਪਿਆਜ਼ ਦਾ ਵੀ ਚਟਨੀ ਦੇ ਵਿੱਚ ਬਹੁਤ ਹੀ ਜ਼ਿਆਦਾ ਲਜ਼ੀਜ਼ ਆਉਂਦਾ ਹੈਗਾ। ਅਤੇ ਇਹਨੂੰ ਵੀ ਆਪਾਂ ਰਗੜ ਲਵਾਂਗੇ। ਕੱਲੀ ਕੱਲੀ ਚੀਜ਼ ਪਾ ਕੇ ਆਪਾਂ ਇਹਨਾਂ ਨੂੰ ਰਗੜਾਂਗੇ ਤਾਂ ਕਿ ਆਪਾਂ ਨੂੰ ਰਗੜਨ ਦੇ ਵਿੱਚ ਵੀ ਜਿਹੜੀ ਚਟਨੀ ਆ ਉਹ ਆਸਾਨੀ ਹੋਵੇ ਅਤੇ ਸੌਖੇ ਤਰੀਕੇ ਨਾਲ ਮਤਲਬ ਕਿ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਅਤੇ ਇਹਨਾਂ ਨੂੰ ਵੀ ਆਪਾਂ ਰਗੜ ਲਵਾਂਗੇ। ਜਿਹੜੀ ਇਹ ਮੂੰਗਰੇ ਨੇਗੇ, ਇਹ ਮੂੰਗਰੇ ਕਿਸ ਚੀਜ਼ ਤੋਂ ਬਣਦੇ ਨੇਗੇ ਪਿੰਡਾਂ ਵਾਲੇ ਲੋਕਾਂ ਨੂੰ ਤਾਂ ਪਤਾ ਹੁੰਦਾ ਹੈਗਾ, ਅਤੇ ਪਰ ਕਈ ਵਾਰ ਕਿਸੇ ਨੂੰ ਨਹੀਂ ਵੀ ਪਤਾ ਹੁੰਦਾ, ਤਾਂ ਚਲੋ ਅੱਜ ਆਪਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਜਿਹੜੇ ਮੂੰਗਰੇ ਨੇਗੇ, ਜਦੋਂ ਆਪਾਂ ਮੂਲੀਆਂ ਨੂੰ ਬੀਜਦੇ ਨੇ ਬੀਜਦੇ ਹੈਗੇ, ਉਸ ਤੋਂ ਬਾਅਦ ਮੂਲੀਆਂ ਜਦੋਂ ਪੱਕ ਜਾਂਦੀਆਂ ਨੇ, ਮਤਲਬ ਕਿ ਉਹ ਨਿਸਰਨ ਲੱਗ ਜਾਂਦੀਆਂ ਨੇ ਅਤੇ ਉਹਨਾਂ ਦੇ ਉੱਪਰ ਜਿਹੜੇ ਕਾਫੀ ਮਤਲਬ ਕਿ ਫੁੱਲ ਨਿਕਲ ਆਉਂਦੇ ਨੇਗੇ। ਅਤੇ ਉਸ ਤੋਂ ਬਾਅਦ ਇਹ ਜਿਹੜੇ ਇਹ ਮਤਲਬ ਕਿ ਇੱਕ ਤਰ੍ਹਾਂ ਨਾਲ ਵੀ ਫਰੂਟ ਹੋ ਜਾਂਦਾ ਹੈਗਾ ਮੂਲੀਆਂ ਵਾਲਾ, ਤਾਂ ਇਹ ਜਿਹੜੇ ਹੈਗੇ ਮੂੰਗਰੇ ਬਰੀਕ ਬਰੀਕ ਲੱਗਦੇ ਨੇਗੇ ਮੂਲੀਆਂ ਦੇ ਉੱਪਰ, ਇਹ ਬਰੀਕ ਬਰੀਕ ਮੂੰਗਰੇ ਲੱਗਦੇ ਨੇਗੇ। ਅਤੇ ਇੱਕ ਕਾਫੀ ਲੰਬੇ ਲੰਬੇ ਹੁੰਦੇ ਹੈਗੇ, ਉਹਨੂੰ ਸੁੰਗਰੇ ਬੋਲਿਆ ਜਾਂਦਾ ਹੈਗਾ। ਉਹ ਮਤਲਬ ਕਿ ਸਬਜ਼ੀ ਇਹ ਬਣਾਈ ਜਾਂਦੀ ਹੈਗੀ ਉਹਨਾਂ ਦੀ, ਅਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਅਤੇ ਇਹਨਾਂ ਦੀ ਵੀ ਸਬਜ਼ੀ ਬਣਾਈ ਜਾਂਦੀ ਹੈ ਆਲੂ ਪਾ ਕੇ, ਅਤੇ ਸਬਜ਼ੀ ਵੀ ਬਣਾ ਸਕਦੇ ਹਾਂ, ਪਰ ਅੱਜ ਆਪਾਂ ਇਹਨਾਂ ਦੀ ਚਟਨੀ ਹੈਗੀ ਜਿਹੜੀ ਉਹ ਬਣਾਵਾਂਗੇ। ਅਤੇ ਪਿਆਜ਼ ਆਪਾਂ ਨੇ ਰਗੜ ਲਏ ਨੇਗੇ। ਉਸ ਤੋਂ ਬਾਅਦ ਆਪਾਂ ਜਿਹੜੇ ਮੂੰਗਰੇ ਨੇਗੇ ਇਹਨਾਂ ਨੂੰ ਆਪਾਂ ਧੋ ਕੇ ਅਤੇ ਇਹਨਾਂ ਨੂੰ ਵੀ ਐਡ ਕਰ ਦੇਵਾਂਗੇ ਕੁੰਡੇ ਦੇ ਵਿੱਚ। ਇਹਨਾਂ ਨੂੰ ਕੱਟਣ ਦੀ ਜ਼ਰੂਰਤ ਨਹੀਂ ਹੈਗੀ ਗੀ, ਕਿਉਂਕਿ ਇਹ ਕਾਫੀ ਛੋਟੇ ਸਾਈਜ਼ ਦੇ ਹੁੰਦੇ ਨੇ। ਅਤੇ ਦੂਸਰੇ ਜਿਹੜੇ ਇਹ ਮੈਂ ਨਾ ਕੱਚੇ ਕੱਚੇ ਹੀ ਤੋੜ ਕੇ ਲੈਤੇ ਸੀਗੇ ਹੁਣੀ।
ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੁੱਟ ਲਵਾਂਗੇ। ਬਹੁਤ ਹੀ ਆਸਾਨੀ ਨਾਲ ਮਤਲਬ ਕਿ ਇਹ ਰਗੜੇ ਜਾਂਦੇ ਨੇਗੇ ਕੁੰਡੇ ਘੋਟੇ ਨਾਲ। ਕਾਫੀ ਜ਼ਿਆਦਾ ਸੋਫਟ ਨਰਮ ਨਰਮ ਨੇਗੇ, ਫਰੈਸ਼ ਫਰੈਸ਼ ਨੇਗੇ ਅਤੇ ਬਹੁਤ ਹੀ ਜ਼ਿਆਦਾ ਜਿਹੜੀ ਚਟਣੀ ਇਹਨਾਂ ਦੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬਹੁਤ ਹੀ ਜ਼ਿਆਦਾ ਕਰਾਰੀ ਅਤੇ ਲਜ਼ੀਜ਼ ਜਿਹੜੀ ਇਹ ਚਟਣੀ ਹੈ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇਹਨੂੰ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਆ ਜਿਹੜੀ ਤੁਸੀਂ ਖਾ ਸਕਦੇ ਹੈਗੇ। ਇੱਕ ਵਾਰ ਇਹਨੂੰ ਜਿਹੜੀ ਚਟਨੀ ਹੈ ਜ਼ਰੂਰ ਬਣਾ ਕੇ ਮਤਲਬ ਕਿ ਟਰਾਈ ਕਰਨਾ ਇਸ ਤਰੀਕੇ ਨਾਲ। ਅਤੇ ਕਿਉਂਕਿ ਹੁਣ ਜਿਹੜੀਆਂ ਮੂਲੀਆਂ ਨੇਗੀਆਂ ਉਹ ਪੱਕ ਚੁੱਕੀਆਂ ਨੇਗੀਆਂ ਖੇਤਾਂ ਦੇ ਵਿੱਚ, ਅਤੇ ਉਹਨਾਂ ਦੇ ਉੱਪਰ ਜਿਹੜੇ ਇਹ ਮੂੰਗਰੇ ਹੈਗੇ ਲੱਗੇ ਹੋਏ ਨੇਗੇ। ਅਤੇ ਸਬਜ਼ੀ ਵੀ ਬਣਾ ਸਕਦੇ ਹਾਂ ਆਪਾਂ ਇਹਨਾਂ ਦੀ ਆਲੂ ਪਾ ਕੇ, ਜਿਹੜੀ ਬਹੁਤ ਜ਼ਿਆਦਾ ਕਰਾਰੀ ਅਤੇ ਚਟਪਟੀ ਬਣਦੀ ਹੈਗੀ। ਅਤੇ ਆਪਾਂ ਸਬਜ਼ੀ ਦੀ ਵੀ ਵੀਡੀਓ ਪਾਵਾਂਗੇ। ਅਜੇ ਸਾਡੇ ਥੋੜ੍ਹੇ ਥੋੜ੍ਹੇ ਮੂੰਗਰੇ ਆ ਜਿਹੜੇ ਲੱਗੇ ਹੋਏ ਸੀ, ਅਤੇ ਤਾਂ ਕਰਕੇ ਮੈਂ ਇਹਨਾਂ ਨੂੰ ਤੋੜ ਲਿਆ ਅਤੇ ਮੈਂ ਕਿਹਾ ਚਲੋ ਅੱਜ ਚਟਨੀ ਬਣਾਉਣੀ ਹੈਗੀ ਇਹਨਾਂ ਦੀ, ਅਤੇ ਕਿਉਂ ਨਾ ਇੱਕ ਵੱਖਰੀ ਜਿਹੀ ਮਤਲਬ ਕਿ ਚਟਪਟੀ ਜਿਹੀ ਚਟਨੀ ਬਣਾਈ ਜਾਵੇ। ਅਤੇ ਜਿਹੜੇ ਇਹ ਆਪਾਂ ਮੂੰਗਰੇ ਵੀ ਰਗੜ ਲਏ ਨੇਗੇ, ਅਤੇ ਇਹਨਾਂ ਨੂੰ ਜ਼ਿਆਦਾ ਮਤਲਬ ਕਿ ਬਰੀਕ ਨਹੀਂ ਰਗੜਨਾ ਹੈਗਾ, ਥੋੜ੍ਹੇ ਥੋੜ੍ਹੇ ਮਤਲਬ ਕਿ ਇਹਨਾਂ ਦੇ ਪੀਸ ਆ ਜਿਹੜੇ ਰਹਿਣੇ ਚਾਹੀਦੇ ਆ, ਜਿਹਦੇ ਨਾਲ ਕਿ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਅਤੇ ਆਪਾਂ ਦੋ ਟਮਾਟਰ ਲਿੱਤੇ, ਉਹਨਾਂ ਨੂੰ ਵੀ ਆਪਾਂ ਕੱਟ ਕੇ ਪਾ ਲਿਆ ਅਤੇ ਇਹਨਾਂ ਨੂੰ ਵੀ ਆਪਾਂ ਜਿਹੜਾ ਰਗੜ ਲਵਾਂਗੇ। ਅਤੇ ਇਹ ਜਿਹੜੀ ਚਟਨੀ ਆ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗਦੀ ਹੈਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜੇ ਕੋਈ ਪਹਿਲੀ ਵਾਰ ਆਪਣੀ ਜਿਹੜੀ ਵੀਡੀਓ ਹੈ YouTube 'ਤੇ ਦੇਖ ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਜਿਹੜਾ ਘੰਟੀ ਵਾਲਾ ਬਟਨ ਹੈ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਜਿਹੜੀਆਂ ਵੀ ਮੈਂ ਬਹੁਤ ਹੀ ਸੌਖੇ ਅਤੇ ਆਸਾਨ ਤਰੀਕੇ ਨਾਲ ਜਿਹੜੀ ਵੀ ਰੈਸਪੀ ਬਣਾਉਣੀ ਹੈਗੀ ਤੁਸੀਂ ਜ਼ਰੂਰ ਦੇਖ ਸਕੋ। ਅਤੇ ਕਿਉਂਕਿ ਕੋਈ ਵੀ ਚੀਜ਼ ਹੈਗੀ ਹਰੇਕ ਬੰਦਾ ਆਪਣੇ ਆਪਣੇ ਤਰੀਕੇ ਨਾਲ ਬਣਾ ਕੇ ਤਿਆਰ ਕਰਦਾ ਹੈਗਾ, ਅਤੇ ਆਪਾਂ ਜਿਹੜੀ ਹੈ ਬਿਲਕੁਲ ਘੱਟ ਮਿਰਚ ਮਸਾਲਿਆਂ ਵਾਲੀ ਅਤੇ ਮਤਲਬ ਕਿ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਦੇ ਹੈਗੇ। ਅਤੇ ਇੱਧਰ ਜਿਹੜੇ ਆਪਾਂ ਟਮਾਟਰ ਵੀ ਰਗੜ ਲਏ ਨੇਗੇ, ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਆ ਜਿਹੜਾ ਨੂਣ ਪਾਤਾ ਹੈਗਾ, ਕਿਉਂਕਿ ਮਿਰਚਾਂ ਆਪਾਂ ਇਹਦੇ ਵਿੱਚ ਹਰੀਆਂ ਐਡ ਕੀਤੀਆਂ ਨੇ। ਜੇ ਤੁਸੀਂ ਮਤਲਬ ਕਿ ਹਰੀ ਮਿਰਚ ਘੱਟ ਪਾਉਣੀ ਹੈ ਅਤੇ ਨਾਲ ਲਾਲ ਮਿਰਚ ਵੀ ਪਾਉਣੀ ਹੈ ਤਾਂ ਤੁਸੀਂ ਹਰੀ ਮਿਰਚ ਘੱਟ ਕਰਕੇ ਅਤੇ ਲਾਲ ਮਿਰਚ ਐਡ ਕਰ ਸਕਦੇ ਹੋ। ਅਤੇ ਜਿਹੜੀ ਆਪਣੀ ਚਟਨੀ ਇਹ ਬਣ ਕੇ ਤਿਆਰ ਹੋ ਗਈ ਹੈ, ਇਹਨੂੰ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ ਅਤੇ ਤੜਕਾ ਲਗਾ ਕੇ ਵੀ ਖਾ ਸਕਦੇ ਹੋਗੇ। ਅਤੇ ਅੱਜ ਆਪਾਂ ਇਹਨਾਂ ਨੂੰ ਤੜਕਾ ਲਗਾਵਾਂਗੇ। ਅਤੇ ਇਹਦੇ ਵਿੱਚ ਮੈਂ ਇੱਕ ਕੜਾਹੀ ਲੈ ਲਿਆ ਹੈਗਾ, ਅਤੇ ਇਹ ਜਿਹੜੀ ਚਟਨੀ ਆ ਮੈਂ ਚੁੱਲ੍ਹੇ 'ਤੇ ਤੜਕਾ ਲਾਉਣ ਲੱਗੀ ਹੈਗੀ ਅੱਜ ਪਿੰਡਾਂ ਵਾਲੇ ਤਰੀਕੇ ਨਾਲ, ਕਿਉਂਕਿ ਕਾਫੀ ਜ਼ਿਆਦਾ ਵਧੀਆ ਅੱਗ ਮੱਚ ਰਹੀ ਸੀਗੀ ਅਤੇ ਮੈਂ ਆਖਿਆ ਚਲੋ ਚੁੱਲ੍ਹੇ 'ਤੇ ਮਤਲਬ ਕਿ ਜਿਹੜਾ ਤੜਕਾ ਲਗਾਇਆ ਜਾਵੇ। ਅਤੇ ਆਪਾਂ ਨੇ ਇੱਕ ਕੜਛੀ ਦੇ ਕਰੀਬ ਜਿਹੜਾ ਤੇਲ ਪਾ ਲਿਆ ਸਰ੍ਹੋਂ ਦਾ, ਅਤੇ ਉਸ ਤੋਂ ਬਾਅਦ ਤੇਲ ਗਰਮ ਹੋਣ ਤੋਂ ਬਾਅਦ ਆਪਾਂ ਜੀਰਾ ਪਾ ਦੇਵਾਂਗੇ। ਤੇਲ ਦੀ ਜਗ੍ਹਾ 'ਤੇ ਤੁਸੀਂ ਘਿਓ ਵੀ ਯੂਜ਼ ਕਰ ਸਕਦੇ ਹੋ ਦੇਸੀ, ਅਤੇ ਕਿਉਂਕਿ ਘਿਓ ਨਾਲ ਵੀ ਜਿਹੜੀ ਚ ਚਟਨੀ ਦਾ ਟੇਸਟ ਹੈਗਾ ਵਧੀਆ ਆਉਂਦਾ ਹੈਗਾ। ਅਤੇ ਪਰ ਆਪਾਂ ਸਰ੍ਹੋਂ ਦੇ ਤੇਲ 'ਚ ਤੜਕਾ ਲਾਵਾਂਗੇ, ਜਿਹਦੇ ਨਾਲ ਇਹ ਬਹੁਤ ਜ਼ਿਆਦਾ ਟੇਸਟੀ ਚਟਪਟੀ ਬਣਦੀ ਹੈਗੀ, ਕਰਾਰੀ ਬਣਦੀ ਹੈ ਸਰ੍ਹੋਂ ਦੇ ਤੇਲ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਚਾਹੇ ਇਹਨੂੰ ਰੋਟੀ 'ਤੇ ਰੱਖ ਕੇ ਜਾਂ ਕੌਲੀ 'ਚ ਪਾ ਕੇ ਜਦੋਂ ਵੀ ਖਾਣੀ ਹੈਗੀ ਤਾਂ ਉਦੋਂ ਤੁਸੀਂ ਇਹਦੇ ਵਿੱਚ ਘਿਓ ਐਡ ਕਰ ਸਕਦੇ ਹੋਗੇ, ਅਤੇ ਜਿਹੜਾ ਇਹਦਾ ਟੇਸਟ ਹੈਗਾ ਬਹੁਤ ਜ਼ਿਆਦਾ ਵਧੀਆ ਆਉਂਦਾ।
ਜੀਰਾ ਭੁੱਜਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਤੀ ਜਿਹੜੀ ਚਟਨੀ ਹੈਗੀ ਆਪਣੀ। ਅਤੇ ਹੁਣ ਆਪਾਂ ਇਹਨੂੰ ਚਾਰ ਪੰਜ ਮਿੰਟ ਭੁੰਨ ਲਵਾਂਗੇ। ਅਤੇ ਗੈਸ 'ਤੇ ਜੇ ਤੁਸੀਂ ਤੜਕਾ ਲਾ ਰਹੇ ਹੋ ਤਾਂ ਤੁਸੀਂ ਸੱਤ ਤੋਂ ਅੱਠ ਮਿੰਟ ਲੱਗ ਜਾਣਗੇ। ਇਹਦਾ ਜਿਹੜਾ ਪਾਣੀ ਹੈ ਮਾੜਾ ਮੋਟਾ ਜਿਵੇਂ ਟਮਾਟਰ ਦਾ ਜਾਂ ਪਿਆਜ਼ਾਂ ਦਾ ਨਿਕਲਿਆ ਹੈਗਾ, ਉਹਨੂੰ ਸੁੱਕਣ ਵਾਸਤੇ, ਪਰ ਚੁੱਲ੍ਹੇ 'ਤੇ ਅੱਗ ਜ਼ਿਆਦਾ ਤੇਜ਼ ਹੋਣ ਕਰਕੇ ਇਹ ਤਿੰਨ ਚਾਰ ਮਿੰਟਾਂ ਦੇ ਵਿੱਚ ਹੀ ਜਿਹੜਾ ਇਹਦਾ ਪਾਣੀ ਹੈਗਾ ਉਹ ਸੁੱਕ ਜੂਗਾ। ਅਤੇ ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਸੁੱਕ ਗਿਆ ਹੈਗਾ। ਅਤੇ ਜੇ ਜ਼ਿਆਦਾ ਪਾਣੀ ਨਹੀਂ ਸੁਕਾਉਣਾ ਤਾਂ ਵੈਸੇ ਤਾਂ ਇਹਦਾ ਜਿਹੜਾ ਵਿੱਚੋਂ ਪਾਣੀ ਨਿਕਲਦਾ ਹੈਗਾ ਸਬ ਮੂੰਗਰਿਆਂ 'ਚੋਂ ਜਾਂ ਟਮਾਟਰ 'ਚੋਂ, ਉਹਦਾ ਟੇਸਟ ਹੈ ਜਿਹੜਾ ਨੂਣ ਮਿਰਚ ਨਾਲ ਰਲ ਕੇ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈਗਾ। ਪਰ ਕਈ ਵਾਰ ਪਿਆਜ਼ ਕੌੜਾ ਹੋਣ ਕਰਕੇ ਨਾ ਜਾਂ ਮਿਰਚ ਜ਼ਿਆਦਾ ਤਿੱਖੀ ਹੋਣ ਕਰਕੇ ਉਹਦਾ ਟੇਸਟ ਹੈ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਹੈਗਾ ਭੁੰਨਣ ਨਾਲ। ਤਾਂ ਤੁਸੀਂ ਜੇ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਬਿਨਾਂ ਤੜਕੇ ਲਾਏ ਤੁਸੀਂ ਇਹਨੂੰ ਜਿਹੜੀ ਚਟਨੀ ਹੈ ਖਾ ਸਕਦੇ ਹੋਗੇ। ਅਤੇ ਇਹ ਜਿਹੜੀ ਚਟਨੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਅਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਐਡ ਕਰਾਂਗੇ ਹੋਰ, ਅਤੇ ਉਹ ਆਪਾਂ ਇਹਨੂੰ ਜਿਹੜੀ ਚਟਨੀ ਨੂੰ ਚੁੱਲ੍ਹੇ ਤੋਂ ਉਤਾਰ ਕੇ ਅਤੇ ਫਿਰ ਆਪਾਂ ਐਡ ਕਰਾਂਗੇ। ਅਤੇ ਚਟਨੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਮਤਲਬ ਕਿ ਸੁੱਕੀ ਸੁੱਕੀ ਬਣ ਕੇ ਤਿਆਰ ਹੋ ਗਈ ਹੈਗੀ। ਦੇਖਣ ਦੇ ਵਿੱਚ ਕਾਫੀ ਸੋਹਣੀ ਕਲਰਫੁੱਲ ਲੱਗਦੀ ਹੈਗੀ। ਅਤੇ ਇਹਨੂੰ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਅਤੇ ਹੁਣ ਆਪਾਂ ਲਾਸਟ ਦੇ ਵਿੱਚ ਹੈਗਾ ਜਿਹੜਾ ਇਹਦੇ ਉੱਪਰ ਨਿੰਬੂ ਨਿਚੋੜਾਂਗੇ, ਇੱਕ ਨਿੰਬੂ ਨਿਚੋੜ ਦਾਂਗੇ। ਇਹਦੇ ਨਾਲ ਜਿਹੜਾ ਨਿੰਬੂ ਦਾ ਟੇਸਟ ਹੈਗਾ ਉਹ ਚਟਨੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਜੇ ਹੈ ਤਾਂ ਜ਼ਰੂਰ ਨਿਚੋੜਨਾ। ਅਤੇ ਬਹੁਤ ਹੀ ਚਟਪਟੀ ਜਿਹੜੀ ਚਟਨੀ ਬਣ ਕੇ ਤਿਆਰ ਹੋ ਗਈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ। ਅਤੇ ਜਲਦੀ ਮਿਲਦੇ ਹੈਗੇ ਆਪਾਂ ਨਵੀਂ ਹੋਰ ਵੀਡੀਓ ਲੈ ਕੇ। ਤਦ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।